ਪਟਿਆਲੇ ਦੇ ਵਿੱਚ ਇੱਕ ਸੌ ਇਕੱਤੀ ਮੋਬਾਈਲਾਂ ਦੇ ਨਾਲ ਚਾਰ ਚੋਰ ਬਰਾਮਦ ਗ੍ਰਿਫਤਾਰ ਕੀਤੇ ਗਏ ਹਨ। ਇਸ ਸੰਬੰਧੀ ਪੰਜਾਬ ਪੁਲਿਸ ਪਟਿਆਲਾ ਵੱਲੋਂ ਇਸ ਸੰਬੰਧੀ ਕੀਤੀ ਗਈ ਕਾਨਫਰੰਸ। ਤਕਰੀਬਨ ਇੱਕ ਸੌ ਇਕੱਤੀ ਮੋਬਾਈਲ ਦੱਸੇ ਜਾ ਰਹੇ ਹਨ, ਜੋ ਕਿ ਇੱਕ ਤਾਮਿਲਨਾਡੂ ਦੀ ਦੁਕਾਨ ਤੋਂ ਚੋਰੀ ਕਰਕੇ ਪਟਿਆਲੇ ਵਿੱਚ ਟਰੱਕ ਵਿੱਚ ਲਿਆ ਚ- ਚੋਰੀ ਕਰਕੇ ਲਿਆਂਦੇ ਜਾ ਰਹੇ ਸਨ ਅਤੇ ਟਰੱਕ ਜਦੋਂ ਪਟਿਆਲਾ ਵਿੱਚ ਪਹੁੰਚਾ ਤਾਂ ਪੁਲਿਸ ਨੂੰ ਸ਼ੂਹ ਮਿਲਣ ਤੋਂ ਬਾਅਦ ਇਹਦੀ ਇਨਕੁਆਇਰੀ ਕੀਤੀ ਗਈ ਤਾਂ ਉਹਨਾਂ ਨੂੰ ਮਿਲੇ ਚੋਰਾਂ ਤੋਂ ਚਾਰ, ਤੁਸੀਂ ਦੇਖ ਸਕਦੇ ਹੋ, ਇੱਕ ਸੌ ਇਕੱਤੀ ਮੋਬਾਈਲ ਤੇ ਚਾਰ ਚੋਰ ਗਰੁੱਪ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਟਿਆਲਾ ਪੁਲਿਸ ਦੇ ਅਧਿਕਾਰੀ।
ਚੱਲ ਚੱਕੋ। ਇੱਕ ਦੱਸ।
ਥੋੜਾ ਅੱਗੇ ਨੂੰ ਕਰ ਲਾ, ਜ਼ੂਮ ਕਰ ਲਾ।
ਹਾਂਜੀ, ਰੋਲ।
ਹਾਂਜੀ ਸਰ।
ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਪਟਿਆਲਾ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਪਟਿਆਲਾ ਪੁਲਿਸ, ਕੋਤਵਾਲੀ ਪੁਲਿਸ ਨੇ ਐਸਪੀ ਸਿਟੀ ਸਰਫਰਾਜ਼ ਆਲਮ ਆਈਪੀਐਸ ਦੀ ਦਿਸ਼ਾ ਨਿਰਦੇਸ਼ਾਂ ਹੇਠ, ਨਿਗਰਾਨੀ ਹੇਠ ਇੰਸਪੈਕਟਰ ਹਰਜਿੰਦਰ ਸਿੰਘ ਐਸਐਚਓ ਕੋਤਵਾਲੀ ਤੇ ਇਹਨਾਂ ਦੀ ਟੀਮ ਨੇ ਇੱਕ ਅੰਤਰਰਾਜੀ ਚੋਰ ਗਰੋਹ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਇੱਕ ਸੌ ਇਕੱਤੀ ਨਵੇਂ ਐਂਡਰੋਇਡ ਮੋਬਾਈਲ ਫੋਨਸ ਰਿਕਵਰ ਕੀਤੇ ਨੇ। ਇਹ ਗਰੋਹ ਇੱਥੋਂ ਪੰਜਾਬ ਚੋਂ ਦੋ ਮੁਲਜ਼ਮ ਪਟਿਆਲਾ ਦੇ ਨੇ, ਇੱਕ ਸਿਉਣਾ ਦਾ ਬਲਵਿੰਦਰ ਸਿੰਘ ਸਿਉਣੇ ਪਿੰਡ ਦਾ ਔਰ ਪਰਮਜੀਤ ਸਿੰਘ ਰਾਜੂ ਵਿਕਾਸ ਕਲੋ- ਨਗਰ ਦਾ ਪਟਿਆਲਾ ਦਾ ਸੀ, ਔਰ ਇਹਨਾਂ ਦੇ ਨਾਲ ਕੁਝ ਸਾਥੀ ਇਹਨਾਂ ਦੇ ਮੱਧ ਪ੍ਰਦੇਸ਼ ਦੇ ਸੀ। ਇਹਨਾਂ ਨਾਲ ਰਲ ਕੇ ਇਹ ਇੱਥੋਂ ਟਰੱਕ ਮਾਲ ਵਗੈਰਾ ਲੈ ਕੇ ਜਾਂਦੇ ਸੀ। ਟਰੱਕ ਡਰਾਈਵਰੀ ਕਰਦਾ ਔਰ ਇੱਕ ਨਾਲ ਕਲੀਨਰ ਦਾ ਕੰਮ ਕਰਦਾ ਤੇ ਉੱਥੇ ਬਾਹਰਲੇ ਸਟੇਟਾਂ ਵਿੱਚ ਜਾ ਕੇ ਇਹ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ, ਜਿਨ੍ਹਾਂ ਨੇ ਬਾਰਾਂ ਦੋ ਚੌਵੀ ਨੂੰ ਕੋਇੰਬੇ ਕੋਇੰਬਤੂਰ ਤਾਮਿਲਨਾਡੂ ਦੇ ਵਿੱਚੋਂ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਕਰਕੇ ਉੱਥੋਂ ਇਹ ਮੋਬਾਈਲ ਚੋਰੀ ਕਰਕੇ ਲਿਆਏ ਸੀ। ਇਹਨਾਂ ਦੇ ਨਾਲ ਦੋ ਐਮਪੀ ਦੇ ਸਾਥੀ ਹੋਰ ਨੇ। ਜੋ ਇਹ ਚਾਰਾਂ ਦੋਸ਼ੀਆਂ ਨੂੰ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਦੀ ਟੀਮ ਨੇ ਕਾਬੂ ਕਰਕੇ ਇਹਨਾਂ ਕੋਲੋਂ ਇਹ ਮੋਬਾਈਲ ਰਿਕਵਰ ਕੀਤੇ ਨੇ ਔਰ ਇਹਨਾਂ ਦੀ ਤਫਤੀਸ਼ ਹੁਣ ਜਾਰੀ ਹੈ। ਹੁਣ ਦੌਰਾਨੇ ਰਿਮਾਂਡ ਨੇ ਸਾਡੇ ਕੋਲ, ਪੁਲਿਸ ਰਿਮਾਂਡ ਤੇ ਨੇ ਸਾਡੇ ਕੋਲ, ਤੇ ਇਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਇਹ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਨਾਂ ਨੇ ਬਹੁਤ ਹੋਰ ਵੀ ਵਾਰਦਾਤਾਂ ਕੀਤੀਆਂ ਨੇ ਜਿਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਦੋਨੋਂ ਜਿਹੜੇ ਬਲਵਿੰਦਰ ਸਿੰਘ ਹੈ ਔਰ ਪਰਮਜੀਤ ਸਿੰਘ ਹੈ, ਇਹ ਲੋਕਲ ਪਟਿਆਲਾ ਦੇ ਨੇ, ਇੱਕ ਸਿਉਣੇ ਦਾ ਔਰ ਇੱਕ ਵਿਕਾਸ ਨਗਰ ਪਟਿਆਲਾ ਦਾ, ਔਰ ਦੋ ਸਾਥੀ ਇਹਨਾਂ ਦਾ ਰਾਜ ਰਜਕ ਅਤੇ ਚੰਦਨ, ਇਹ ਦੋ ਮੱਧ ਪ੍ਰਦੇਸ਼ ਦੇ।
ਇਹ ਸਰ ਫੜੇ ਕਿੱਥੋਂ ਜੀ?
ਇਹ ਇੱਥੋਂ ਹੀ ਫੜੇ ਆਪਣੇ ਪਟਿਆਲਾ ਲੋਕਲ ਜੀ।
ਪਟਿਆਲਾ ਤੋਂ।
ਹਾਂਜੀ ਹਾਂਜੀ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਹੈਗਾ ਜੀ ਚਾਰੋਂ ਦਾ?
ਆ ਇਹਨਾਂ ਦੇ ਖਿਲਾਫ ਇੱਕ ਤਾਂ ਮੁਕੱਦਮੇ ਹੈਗੇ ਨੇ, ਇੱਕ ਦੇ ਜਿਹੜਾ ਲੋਕਲ ਜਿਹੜਾ ਹੈਗਾ ਪਰਮਜੀਤ ਸਿੰਘ ਹੈ, ਇਹਦੇ ਖਿਲਾਫ ਲੜਾਈ ਝਗੜੇ ਦਾ ਝਗੜਾ ਹੈਗਾ, ਔਰ ਜਿਹੜਾ ਰਾਜ ਰਜਕ ਹੈ ਉਹਦੇ ਖਿਲਾਫ ਉੱਥੇ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਤਿੰਨ ਸੌ ਸੱਤ ਦਾ ਪਰਚਾ।
ਮਨਸ਼ਾ ਕੀ ਸੀ ਇਹਨਾਂ ਦੀ ਮੋਬਾਈਲਾਂ ਦਾ? ਮਨਸ਼ਾ ਕੀ ਸੀ ਕਿ ਵੇਚਣਾ ਚਾਹੁੰਦੇ ਸੀ ਕਿਵੇਂ?
ਮੋਬਾਈਲ ਵੇਚਣਾ ਚਾਹੁੰਦੇ ਸੀ ਨੇ ਮੋਬਾਈਲਾਂ ਨੂੰ।
ਸਰ, ਇਹ ਅਧਿਕਤਰ ਵੇਖੇ ਗਏ ਜੀ, ਸਾਰੇ ਮੋਬਾਈਲ ਨਵੇਂ ਨੇ, ਪੇਟੀ ਪੈਕ ਨੇ। ਇਹ ਕਿਵੇਂ ਚਲਾਉਂਦੇ ਸੀ, ਕਿੱਥੋਂ ਚਲਾਉਂਦੇ ਸੀ?
ਬਿਲਕੁਲ ਜੀ, ਇਹ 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 ਦੁਕਾਨ ਪਾੜ ਕੇ ਉੱਥੇ ਚੋਰੀ ਕਰਕੇ ਲਿਆਏ ਨੇ, ਉੱਥੇ ਪਰਚਾ ਦਰਜ ਹੈ ਕੋਇੰਬਟੂਰ ਤਮਿਲਨਾਡੂ 'ਚ।
ਇਹ ਪਟਿਆਲੇ ਵੇਚਣਾ ਚਾਹੁੰਦੇ ਸੀ ਇਹ ਸਾਰੇ?
ਇਹ ਪਟਿਆਲੇ ਆਏ ਸੀ ਵੇਚਣ ਵਾਸਤੇ ਇੱਥੇ।
ਓਕੇ।
ਇਹ ਇਹਨਾਂ ਦਾ ਕੋਈ ਬਿਜ਼ਨਸ ਸੀਗਾ ਜੀ, ਐਵੇਂ ਕਰਦੇ ਹੁੰਦੇ ਸੀ, ਬਾਹਰੋਂ ਕਿਸੇ ਹੋਰ ਸਟੇਟ ਤੋਂ ਲਿਆ ਕੇ ਕਿਸੇ ਹੋਰ ਸਟੇਟ ਦੇ ਵਿੱਚ ਵੇਚਣ ਦਾ?
ਨਹੀਂ, ਬਿਲਕੁਲ ਉਹੀ ਉਹੀ ਸਿਸਟਮ ਸੀ ਨਾ ਜੀ, ਉੱਥੇ ਚੋਰੀ ਕਰਕੇ ਉੱਥੋਂ ਅਦਰ ਸਟੇਟ ਗਏ, ਉੱਥੋਂ ਚੋਰੀ ਕਰ ਲਿਆ, ਕਿਤੇ ਹੋਰ ਸਟੇਟ ਜਾ ਕੇ ਵੇਚਤਾ ਜੀ।
ਕੋਈ ਦੁਕਾਨਦਾਰ ਵੀ ਨਿਕਲੇ?
ਪਟਿਆਲਾ ਪੁਲਿਸ ਨੂੰ ਫਿਰ ਲੀਡ ਕਿਵੇਂ ਮਿਲੀ ਜੀ ਇਹਨਾਂ ਦੀ?
ਬਸ ਮੁਖਬਰੀ ਹੋਈ ਸੀ ਜੀ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਦੀ ਟੀਮ ਦੀ ਸੀਗੀ, ਸੀਕ੍ਰੇਟ ਇਨਫੋਰਮੇਸ਼ਨ ਸੀ ਇਹਨਾਂ ਕੋਲ, ਉਸੇ ਗਰਾਊਂਡ 'ਤੇ ਇਹਨਾਂ ਨੇ ਬੰਦੇ ਫੜੇ
ਸੀਕ੍ਰੇਟ।
ਇਹ ਦੁਕਾਨਾਂ ਤੇ ਵੇਚਦੇ ਸੀਗੇ ਜੀ ਮੋਬਾਈਲ ਹੀ ਜਾ ਕੇ?
ਸੀ। ਮਤਲਬ ਵੇਚਣੇ ਸੀ ਦੁਕਾਨ 'ਤੇ ਕਿਸੇ ਕਿਸੇ ਸਪਲਾਇਰ ਨੂੰ ਕਿਸੇ ਨੂੰ ਦੇਣੇ ਸੀ ਇਹਨਾਂ ਨੇ।
ਤਾਮਿਲਨਾਡੂ ਪੁਲਿਸ ਨਾਲ ਤਾਮਿਲਨਾਡੂ ਪੁਲਿਸ ਨਾਲ ਕੋਈ ਤੁਹਾਡਾ ਕੋਆਪਰੇਟ ਕੀਤਾ ਜਾਂ
ਕੋਈ ਸਪਲਾਇਰ ਵੀ ਫੜਿਆ ਜੀ?
ਹੋ ਗਿਆ ਜੀ, ਤਾਲਮੇਲ ਹੋ ਗਿਆ ਉਹਨਾਂ ਨਾਲ, ਵੀ ਹੈਡ ਇਨਫੋਰਮਡ them ਕਿ ਤੁਹਾਡੀ ਯਾਰ ਰਿਕਵਰੀ ਇੱਥੇ ਹੋ ਗਈ ਹੈ ਸਾਡੇ ਕੋਲ,
ਉਹਨਾਂ ਨਾਲ? ਟੀਮ ਆ ਰਹੀ ਹੈ।
ਸਾਰੇ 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 ਮੋਬਾਈਲ ਫੜੇ ਜਾਂ ਕੋਈ ਵੇਚੇ ਵੀ ਆਏ ਨੇ?
ਉਹਨੇ ਟੀਮ ਆ ਜਾਏਗੀ। ਨਹੀਂ, ਹਲੇ ਵੇਚੇ ਨਹੀਂ ਸੀ ਜੀ ਕੁਛ, ਹਲੇ ਫੜੇ ਗਏ ਨੇ, ਬਾਕੀ ਚੱਲ ਰਹੀ ਹੈ।
ਕੋਈ ਖਰੀਦਣ ਵਾਲਾ ਬੰਦਾ ਵੀ ਸਾਹਮਣੇ ਆਇਆ ਜਿਹੜਾ ਖਰੀਦਦਾ ਸੀ ਇਸ ਤਰ੍ਹਾਂ ਦਾ ਸਮਾਨ?
ਕੋਈ ਸਪਲਾਇਰ ਆਇਆ ਕੋਈ ਸਾਹਮਣੇ ਜਿਹਦੇ ਕੋਲ ਇਹ ਵੇਚ ਰਹੇ ਸੀਗੇ?
ਨਹੀਂ, ਹਲੇ ਹਲੇ ਕਿਸੇ ਕੋਲ ਹਲੇ ਤਫਤੀਸ਼ ਚੱਲ ਰਹੀ ਹੈ ਸਾਡੀ ਇਨਵੈਸਟੀਗੇਸ਼ਨ।
ਇਹ ਚੋਰੀ ਕਿ ਕਦੋਂ ਹੋਈ ਸੀ ਵਾਰਦਾਤ ਉੱਥੇ ਤੁਹਾਡੇ ਕੋਲ?
ਬਾਰਾਂ ਤਰੀਕ ਨੂੰ, ਬਾਰਾਂ ਦੋ ਬਾਰਾਂ ਫਰਵਰੀ ਨੂੰ।
ਬਾਰਾਂ ਤਰੀਕ ਨੂੰ ਉੱਥੋਂ ਹੋਈ ਸੀਗੀ।
ਹਾਂਜੀ।
ਡਿਪਟੀ ਸਾਹਿਬ, ਜਿਹੜੀ ਤਾਮਿਲਨਾਡੂ ਦੀ ਗੱਲ ਕੀਤੀ ਹੈ ਕਿ ਪਟਿਆਲਾ ਪੁਲਿਸ ਨੇ ਛੱਬੀ ਸੌ ਕਿਲੋਮੀਟਰ ਤੱਕ ਜਾ ਕੇ ਕੇਸ ਨੂੰ ਟਰੇਸ ਕੀਤਾ ਹੈ, ਯਾਨੀ ਕਿ ਉੱਥੋਂ ਕੋਈ ਇਨਪੁਟ ਮਿਲੀ ਸੀ, ਕੋਈ ਸੰਪਰਕ ਹੋਇਆ ਸੀ ਕਿ ਉੱਥੇ ਦੀ ਦੁਕਾਨ ਦਾ ਕੋਈ ਨੰਬਰ, ਉਸ ਉਸ ਨੰਬਰ ਦੇ ਆਧਾਰ ਤੇ ਇਹ ਇੱਥੇ ਨੱਪੇ ਗਏ
ਨਹੀਂ, ਸਾਡੇ ਕੋਲ ਇਨਫੋਰਮੇਸ਼ਨ ਇਹੀ ਸੀਗੀ ਕਿ ਇਹ ਬੰਦੇ ਕਿਤੋਂ ਮੋਬਾਈਲ ਚੋਰੀ ਕਰਕੇ ਲਿਆਏ ਨੇ ਔਰ ਇੱਥੇ ਵੇਚਣ ਨੂੰ ਫਿਰਦੇ ਨੇ, ਠੀਕ ਹੈ ਨਾ ਜੀ।
ਜੀ,
ਜਿਸ 'ਤੇ ਰਾਊਂਡ ਅਪ ਕੀਤਾ ਗਿਆ, ਜਦੋਂ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਿਆ ਕਿ ਉੱਥੋਂ ਚੋਰੀ ਕੀਤੇ ਨੇ। ਫਿਰ ਉੱਥੇ ਐਸ ਐਚ ਓ ਸਾਹਿਬ ਨੇ ਸੰਪਰਕ ਕੀਤਾ ਉੱਥੇ ਉਹਨਾਂ ਨੂੰ, ਉੱਥੇ ਆਲਰੇਡੀ ਐਫ ਆਈ ਆਰ ਇੱਕ ਸੌ ਇੱਕੀ ਨੰਬਰ ਐਫ ਆਈ ਆਰ ਉੱਥੇ ਦਰਜ ਹੈ ਉਹਨਾਂ ਕੋਲ, ਉਹਨਾਂ ਦੀ ਟੀਮ ਆ ਰਹੀ ਹੈ ਦੇ।
ਯਾਨੀ ਕਿ ਸਰ ਅੰਤਰਰਾਜੀ ਗਰੋਹ ਕਹਿ ਸਕਦੇ ਹਾਂ
ਹਾਂ, ਬਿਲਕੁਲ ਅੰਤਰਰਾਜੀ ਗਰੋਹ ਹੈ ਜੀ ਇਹ। ਇੱਥੋਂ ਟਰੱਕ ਲੈ ਕੇ ਜਾਂਦੇ ਨੇ, ਜਿਹੜਾ ਬਲਵਿੰਦਰ ਸਿੰਘ ਹੈ ਟਰੱਕ ਮਾਲਕ ਵੀ ਹੈ ਔਰ ਡਰਾਈਵਰ ਵੀ ਹੈ, ਔਰ ਜਿਹੜਾ ਪਰਮਜੀਤ ਹੈ ਇਹਦੇ ਨਾਲ ਕਲੀਨਰ ਹੈ।
ਜੀ। ਸਰ, ਹੋ ਸਕਦਾ ਵੀ ਹੋਰ ਜਿਹੜੇ ਸਟੇਟ ਰਾਹ ਚ ਆਉਂਦੇ ਨੇ, ਉੱਥੇ ਵੀ ਇਹਨਾਂ ਨੇ ਵਾਰਦਾਤਾਂ।
ਇਹ ਬਿਲਕੁਲ ਜੀ, ਬਿਲਕੁਲ ਬਿਲਕੁਲ ਵੀ ਹੋ ਸਕਦਾ ਜੀ। ਚੱਲ ਰਹੀ ਹੈ ਤਫਤੀਸ਼, ਜਾਰੀ ਹੈ, ਇਨਵੈਸਟੀਗੇਸ਼ਨ ਜਾਰੀ ਹੈ।
ਠੀਕ ਹੈ sir, thank you.
Thank you.